ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ ਤੇ ਤਿੰਨ ਹੀ ਗੱਭਣਾਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਬਹੁਤ ਵਧੀਆ ਜੀ।
ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਨੇੜੇ ਤੇ ਸਲਾਦਪੁਰ ਰਹਿ ਗਿਆ ਜੀ, ਇੱਧਰ ਭਗਤਾ ਭਾਈ ਕਹਿੰਦੇ ਰਾਮਪੁਰਾ ਫੂਲ ਵਿਚਾਲੇ ਹੀ ਆ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਫੋਨ ਨੰਬਰ ਹੈ ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਸੌ ਇਕਵੰਜਾ ਜੀ।
ਠੀਕ ਹੈ ਜੀ।
ਦੂਜਾ ਹੈਗਾ ਸੱਤਰ ਅਠੱਤਰ ਵੀਹ ਛੇ ਸੌ ਪੰਜ ਜੀ।
ਠੀਕ ਹੈ ਜੀ। ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਬਾਈ ਜੀ।
ਕਦੋਂ ਸੂਈ ਆ ਬਾਈ?
ਇਹ ਇਸ ਰਾਤ ਸੂਈ ਹੈ ਦੋ ਵਜੇ ਜੀ।
ਰਾਤ ਦੋ ਵਜੇ। ਬੱਚਾ ਕੀ ਦੇਤਾ ਬਾਈ?
ਇਹਨੇ ਬੱਚੀ ਦਿੱਤੀ ਜੀ।
ਬੱਚੀ ਚੰਗੀ ਆ ਨਾ?
ਹਾਂਜੀ, ਬੱਚੀ ਚੰਗੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਚੈੱਕ ਕਰ ਲਓ, ਬੱਚੀ ਕਰਮ ਵਾਲੀ ਦੀ ਬਹੁਤ ਚੰਗੀ ਆ। ਅਹ ਜੇਰ ਪੈ ਗਈ ਬਾਈ?
ਹਾਂਜੀ, ਰੁਪਏ ਜੀ।
ਠੀਕ ਆ ਬਾਈ, ਕਿੰਨਾ ਬੋਲਾ ਕੱਢਿਆ ਫਿਰ ਇਹਦਾ?
ਜੀ ਜੀ। ਬੌਲਾ ਮੰਨ ਲਓ ਵੀ ਪੰਜ ਕੁ ਲੀਟਰ ਚੋਇਆ ਜੀ ਤੜਕੇ ਦਾ, ਮਤਲਬ ਜੇਰ ਜੂਰ ਪਈ ਤੋਂ ਬਾਅਦ ਚੋਂ ਤਾਂ।
ਠੀਕ ਆ। ਹੂੰ ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ?
ਇੱਕ ਨੰਬਰ ਦੀ ਚਵਾਈ ਚੋਈ ਬਹੁਤ ਚੰਗੀ ਹੈ ਜੀ।
ਖੋਲ ਦੋ ਬਾਈ, ਤੋੜ ਕੇ ਦਿਖਾ ਦੋ। ਕੱਦ ਵੱਡ ਚੰਗਾ, ਸੂਈ ਸਵਾਈ।
ਬਾਕੀ ਸੀਲ ਠੰਡੀ ਬਹੁਤ ਆ ਜੀ, ਐ ਨਹੀਂ ਗੱਲ ਕੋਈ।
ਠੀਕ ਆ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਗਰਮ ਵਾਲੀ ਕੁਛ ਨਹੀਂ ਹਨਾ ਬਈ, ਠੰਡੀ ਠੰਡੀ ਬਹੁਤ ਆ।
ਹਾਂ, ਇਹ ਕੋਈ ਚੱਕਰ ਨਹੀਂ ਗੱਲ, ਠੰਡੀ ਠੰਡੀ ਬਹੁਤ ਹੈ। ਹਾਂਜੀ, ਜੇਰ ਜੱਪਾ ਸਾਰਾ ਕੁਛ ਓਕੇ ਆ
ਬਹੁਤ ਠੀਕ ਆ ਬਾਈ। ਬਾਕੀ ਤੋਰਾ ਦਿਖਾ ਦਿੰਦੇ ਆ ਬਾਈ। ਆਰਡਰ ਕਮਾਲ ਦਾ ਤਿਆਰ ਕਰਿਆ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ।
ਸਾਡਾ।
ਵੱਡੀ ਗੱਲ ਬੱਚਾ ਵੱਛੀ ਦਿੱਤੀ ਆ, ਵੱਛੀ ਨੇ ਵੀ ਸਾਲ ਡੇਢ ਸਾਲ ਨੂੰ ਬਾਈ ਨਾਲ ਹੀ ਤਿਆਰ ਹੋ ਜਾਣਾ। ਵੈੜ ਵੀ ਖੈਰ ਚੰਗੀ ਆ ਬਾਈ, ਕੱਦ ਵੱਡ ਵਾਲੀ ਆ, ਚੰਗੀ ਆ, ਸਮੀ ਪਲੀ ਆ।
ਬਾਕੀ ਬੈੜ ਬਰੀਕਿੰਗ ਵਾਲੀ ਹੈ ਜੀ, ਪੂਰੀ ਜਾਤ ਪਾਤ ਵਾਲੀ ਹੈ।
ਹਾਂ ਸਹੀ ਗੱਲ ਆ ਬਾਈ।
ਹਾਂਜੀ
ਥਣ ਬਹੁਤ ਚੰਗਾ ਲੱਗਿਆ ਨਾ ਬਾਈ।
ਹਾਂਜੀ, ਥਣ ਬਹੁਤ ਚੰਗੀ।
ਚਵਾਈ ਵੀ ਬਾਈ ਕਹਿੰਦਾ ਨੰਬਰ ਇੱਕ ਆ ਗਈ, ਇਹੋ ਜਿਹੀ ਕੋਈ ਗੱਲ ਨਹੀਂ, ਚਵਾਈ ਚੁਈ ਵੀ ਚੰਗੀ ਆ। ਮੁੱਲ ਕੀ ਆ ਬਾਈ ਜਾਇਜ਼?
ਮੁੱਲ ਜਮਾ ਆਪਾਂ ਜਾਇਜ਼ ਕਰਨੇ ਆ, ਕੋਈ ਵਾਧੇ ਘਾਟੇ ਵਾਲਾ ਨਹੀਂ ਹੋਣਾਗਾ, ਛੋੜ ਛੱਪੇ ਵਾਲਾ ਮਾਨਤਾਨ ਹੋਣਾਗਾ।
ਠੀਕ ਆ। ਠੀਕ ਆ।
ਕੋਈ ਐਵੇਂ ਆਪਾਂ ਕੋਈ ਇਹਦਾ ਸੱਠ ਨਹੀਂ ਮੰਗਣਾ, ਪਚਵੰਜਾ ਪੈਂਹਠ ਨਹੀਂ ਮੰਗਣਾ, ਪਚਵੰਜਾ ਹਜ਼ਾਰ ਦੀ ਬੈਠ ਦੇਣੀ ਜੀ।
ਠੀਕ ਆ ਬਾਈ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ, ਕੋਈ ਸੱਠ ਨਹੀਂ ਮੰਗਣਾ, ਪੈਂਹਠ ਨਹੀਂ ਮੰਗਣਾ, ਲੈਣ ਦੇਣ ਵਾਲੇ ਰੇਟ ਕਰਨੇ ਆ, ਕੋਈ ਵਾਧਵੇਂ ਘਟਵੇਂ ਵਾਲੇ ਚੱਕਰਾਂ 'ਚ ਨਹੀਂ ਬਾਈ ਕਹਿੰਦਾ ਪੈਣਾ ਹਨਾ।
ਹਾਂਜੀ, ਧਾਰਾ ਮਾਰ ਕੇ ਦਿਖਾ ਦਿੰਦੇ ਆ ਜੀ।
ਫਿਕਸ ਜੇ ਰੇਟ ਹੋਣਗੇ, ਵਿੱਚੋਂ ਮਾਨਤਾਨ ਜਿਹੜਾ ਜ਼ਰੂਰ ਹੋ ਜਾਣਾ, ਛੋਟ ਛੱਪਾ ਬਾਈ। ਬਾਕੀ ਧਾਰਾਂ ਧੂਰਾਂ ਬਾਈ ਕਹਿੰਦਾ ਮਾਰ ਕੇ ਦਿਖਾਣੇ, ਕੋਈ ਚੱਕਰ ਹੀ ਨਹੀਂ। ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ ਹਨਾ।
ਹਾਂ, ਜਦੋਂ ਐ ਹੁੰਦਾ ਯਾਰ, ਕਹਿੰਦਾ ਫਿਰ ਉਹ ਆਉਂਦੀ ਨਹੀਂ ਹੋਣੀ, ਪਤਾ ਪਾਤਾ।
ਹੂੰ ਠੀਕ ਹੈ।
ਸੀਲ ਤਾਂ ਬਾਹਲੀ ਜੀ, ਕੋਈ ਚੱਕਰ ਨਹੀਂ।
ਲੈ ਬਈ ਥਣ ਦੇਖੋ, ਥਣ ਬੜਾ ਕਮਾਲ ਦਾ, ਬਰੀਕੀਆਂ 'ਚ ਬਹੁਤ ਆ ਬੈਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਬਾਕੀ ਚਵਾਈ ਦਿਖਾਉਂਦੇ ਆ ਬਾਈ। ਲੈ ਬਾਈ ਅਹੀਂ ਬਹਿ ਜਾ ਥੱਲੇ, ਕਹਿੰਦੀ ਕਰਮ ਵਾਲੀ ਕੁਛ ਨੀ।
ਆਹ ਦੇਖੋ ਜੀ,
ਚੋਣ ਦੇਖੋ, ਚੋਣ ਬੜਾ ਚੰਗਾ ਜੀ, ਹਨਾ ਜੀ, ਕਿਆ ਬਾਤ ਆ।
ਆਹ ਚਵਾਈ ਦੇਖ ਲਓ ਜੀ, ਚਵਾਈ ਬਾਹਲੀ ਚੰਗੀ ਜੀ।
ਚਵਾਈ ਦੇਖੋ ਪੂਰੀ ਠੰਡੀ ਆ, ਨੰਬਰ ਵਨ ਚਵਾਈ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨੀ।
ਹਾਂ, ਬਾਹਲੀ ਠੰਡੀ ਹੈ ਜੀ।
ਹੂੰ ਨਹੀਂ ਲਾਉਣਾ ਨਾਲ ਆ।
ਨਿਆਣਾ ਲਾਉਣਾ ਲਾ ਲਾ, ਨਹੀਂ ਲਾਉਣਾ ਨਾ ਲਾ, ਕੋਈ ਤੇ ਵੀ ਕੋਈ ਚੱਕਰ ਨਹੀਂ।
ਚਵਾਈ ਚਵਾਈ ਬਾਈ ਇੱਕ ਨੰਬਰ ਆ, ਕਿਆ ਬਾਤ ਹੋਈ। ਮੁੱਲ ਵੀ ਜਾਇਜ਼ ਆ ਪਚਵੰਜਾ ਹਜ਼ਾਰ, ਸੂਈ ਸਵਾਈ, ਬੱਚਾ ਮਗਰ ਬੱਚੀ ਆ ਬਾਈ, ਬੱਚੀ ਵੀ ਚੰਗੀ ਆ, ਆਰਡਰ ਵੀ ਕਰਮ ਵਾਲੀ ਦਾ ਚੰਗਾ। ਪਛਾਂ ਤੋਂ ਆਰਡਰ ਦੇਖੋ ਬਾਈ, ਕੁਆਲਿਟੀ ਬਹੁਤ ਚੰਗੀ ਆ ਨਾ ਬਾਈ ਆਰਡਰ।
ਦੇਖੋ। ਹਾਂਜੀ, ਆਹ ਦੇਖੋ ਥਣ ਦੇਖੋ ਜੀ, ਲਿਖੋ।
ਹਾਂ, ਕਿਆ ਬਾਤ, ਢਿੱਲਾਂ ਢੁੱਲਾਂ ਦੇ, ਸਹੀ ਗੱਲ ਆ ਬਾਈ।
ਬਾਕੀ ਬੈੜ ਆ ਜੀ, ਗਾਂ ਨੂੰ ਵਧਣ ਵਾਲੀ ਚੀਜ਼ ਆ, ਬਰੀਕਾਂ ਵਾਲੀ ਆ, ਕੋਈ ਐ ਨਹੀਂ ਦੁੱਕੜ ਪਾਨੀ ਗੀ, ਸਾਫ ਸੁਥਰੀ।
ਹੂੰ ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਹੈ?
ਤੇ ਮਾਲਕਾਂ ਦੂਜਾ ਕੀ ਜੇ ਆਪਾਂ ਭਾਵੇਂ ਤੀਜਾ ਮੰਨ ਲਓ, ਜਿਵੇਂ ਮਰਜ਼ੀ, ਅਗਲੇ ਦਾ ਦੂਜਾ ਇੱਕ ਸੂਈ ਕਹਿ ਕੇ ਦਿੱਤੀ ਆਪਾਂ ਨੂੰ।
ਠੀਕ ਆ ਬਾਈ। ਕਦੋਂ ਸੂਈ ਆ ਬਾਈ?
ਇਹ ਕੱਲ ਦੀ ਸੂਈ ਹੈ ਜੀ, ਇਹਦੇ ਮਗਰ ਵੀ ਬੱਚੀ ਹੈ ਜੀ।
ਬੱਚਾ ਕੀ ਹੈ ਬਾਈ? ਬੱਚੀ ਚੰਗੀ ਹੈ ਨਾ?
ਹਾਂਜੀ, ਬੱਚੀ ਚੰਗੀ।
ਬੱਚਾ ਬਈ ਇਹਨੇ ਬੱਚੀ ਦਿੱਤੀ ਆ, ਬੱਚੀ ਬਹੁਤ ਚੰਗੀ ਆ, ਕੁਆਲਿਟੀ ਵਾਲੀ ਆ, ਵੈੜ ਵੀ ਖੈਰ ਚੰਗੀ ਆ। ਕਿੰਨੇ ਕੁ ਬੋਲੇ ਤੇ ਬਾਈ?
ਬੋਲਾ ਹੋਊ ਜੀ ਬਾਰਾਂ ਤੇਰਾਂ ਕਿਲੋ ਹੁਣ ਮੇਰੇ ਹਿਸਾਬ ਨਾਲ ਇਹਦੇ ਕੋਲ।
ਠੀਕ ਆ। ਕੱਦ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਚੰਗਾ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਲੈ ਬਾਈ ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ ਵੈੜ, ਸੁਨੱਖੀ ਆ ਬਾਈ। ਕੀ ਮੁੱਲ ਆ ਬਾਈ ਇਹਦਾ ਫਿਰ?
ਇਹ ਵੀ ਪਚਵੰਜਾ ਹੀ ਦੇਣੀ ਜੀ ਬਸ।
ਮਾਨਤਾਨ ਹੋ ਜੂ ਬਾਈ?
ਬਸ ਮਾਨਤਾ ਨਹੀਂ ਜੀ, ਬੈਠ ਤਾਂ ਹੁਣ ਮਤਲਬ ਵੀ ਹੋਰ ਕੋਲੇ ਹੋਏ ਪੈਂਹਠ ਹਜ਼ਾਰ ਮੰਗੂ ਜੀ ਅਗਲਾ, ਮਾਨਤਾ ਨਹੀਂ ਸਾਰਾ ਇਹ।
ਸਹੀ ਗੱਲ ਆ ਬਾਈ। ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋ ਜਾਊਗਾ। ਸੂਈ ਸਵਾਈ ਆ, ਆਰਡਰ ਚੰਗਾ, ਥਣ ਚੰਗਾ, ਬੱਚਾ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ ਬਾਈ। ਧਾਰਾਂ ਬਾਈ ਇਹਦੀਆਂ ਵੀ ਮਾਰ ਕੇ ਦਿਖਾ ਨੇ, ਕੋਈ ਚੱਕਰ ਹੀ ਨਹੀਂਗਾ।
ਹਾਂ, ਧਾਰਾ ਮਾਰ ਕੇ ਦਿਖਾ ਦਿਓ ਜੀ।
ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ ਹੈ। ਲੈ ਬਾਈ ਥਣ ਦੇਖੋ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਮੁੱਠੀ ਵਾਲਾ ਥਣ। ਚਵਾਈ ਚੁਈ ਦਿਖਾ ਨੇ ਬਈ, ਸਾਹਮਣੇ ਆ ਜਾਣੀ ਹੈ ਚਵਾਈ। ਲੈ ਚਵਾਈ ਬਹੁਤ ਚੰਗੀ ਆ ਨਾ।
ਹਾਂਜੀ, ਚਵਾਈ ਬਾਹਲੀ ਚੰਗੀ ਹੈ,
ਹੂੰ ਚੋਣ ਦੇਖੋ, ਲੈ ਚੋਣ ਬੜਾ ਚੰਗਾ ਬਈ ਕਰਮ ਵਾਲੀ ਦਾ। ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਲੈ ਚਵਾਈ ਬਹੁਤ ਚੰਗੀ ਆ, ਠੰਡੀ ਸੀਲ ਆ, ਕੱਦ ਵੱਡ ਚੰਗਾ, ਬੱਚਾ ਮਗਰ ਬੱਚੀ ਆ, ਸੂਈ ਸਵਾਈ ਆ, ਚਵਾਈ ਚੁਈ ਇੱਕ ਨੰਬਰ ਆ।
ਚਵਾਈ ਤਾਂ ਬਾਹਲੀ ਚੰਗੀ ਹੈ ਜੀ।
ਨਾੜਾਂ ਦੇਖੋ ਬਾਈ ਲੇਵੇ ਤੇ ਹਨਾ।
ਬਾਕੀ ਦੁੱਧ ਵੀ ਚੰਗਾ ਪਾ ਦਿਓ ਜੀ, ਮਤਲਬ ਬਰੀਕਾਂ ਵਾਲੀ ਹੈ ਬੈੜ, ਦੁੱਧ ਮੁੱਧ ਜੇ ਅਸੀਂ ਸੇਵਾ ਕਿਸੇ ਦੀ ਚੰਗੀ ਹੋਈ ਤਾਂ।
ਹੂੰ ਸਹੀ ਗੱਲ ਆ ਬਈ। ਹੂੰ ਮੁੱਲ ਪਚਵੰਜਾ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ ਤਿੰਨ ਨੰਬਰ,
ਇਹ ਬਾਈ ਜੀ ਪਹਿਲਾ ਸੂਆ ਸੂਈ ਹੈ ਬੈੜ, ਇਹ ਵੀਹ ਦਿਨਾਂ ਦੀ ਸੂਈ ਪਈ ਜੀ।
ਕਦੋਂ ਸੂਈ ਆ ਬਾਈ? ਵੀਹ ਦਿਨਾਂ ਦੀ।
ਹਾਂਜੀ, ਬੱਚਾ ਬੱਚਾ ਜੀ ਮਗਰ,
ਬੱਚਾ ਕੀ ਆ ਬਾਈ? ਦੁੱਧ ਕਿੰਨਾ ਬਾਈ ਹੁਣ?
ਦੁੱਧ ਦਸ ਲੀਟਰ ਹੈ ਜੀ। ਇਹ ਆਪਣੇ ਕੋਲੇ ਐਗੋ ਹੀ ਆ, ਮਤਲਬ ਬੇਟੈਲੀ ਸੀਗੀ, ਉੱਪਰ ਲਿਆਂਦੀ ਹੈਗੀ, ਮਤਲਬ ਸੇਵਾ ਹੈ ਨਹੀਂ ਸੀ ਬੰਦਿਆਂ ਦੀ।
ਨੈਟ। ਠੀਕ ਆ, ਠੀਕ ਆ ਬਾਈ।
ਹਾਂ, ਬੇਟੈਲੀ ਹੈ ਬੈੜ।
ਹੂੰ ਆਰਡਰ ਚੰਗਾ ਹਨਾ,
ਹਾਂਜੀ, ਆਰਡਰ ਬਹੁਤ ਚੰਗਾ, ਥਣ ਥੁਣ ਪੂਰਾ ਚੰਗਾ ਜੀ, ਸਾਫ ਸੁਥਰੀ ਹੈ।
ਸਹੀ ਗੱਲ ਆ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਸਾਫ ਸੁਥਰੀ।
ਹਾਂਜੀ,
ਖੋਲ ਦੋ ਬਾਈ, ਤੋੜ ਕੇ ਦਿਖਾ ਦੋ।
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਸੂਈ ਸਵਾਈ ਆ ਬਈ, ਦੁੱਧ ਵੀ ਬਾਈ ਨੇ ਚੰਗਾ ਹਾਜ਼ਰ ਦੱਸਿਆ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ।
ਦੁੱਧ ਤਾਂ ਸੇਵਾ ਨਾਲ ਮੰਨ ਲਾ ਵੀ ਅਗਲੇ ਕੋਲੇ ਉਹ ਜਿਹਾ ਹੋਰ ਕਰ ਜਾਣਾ ਨੇ ਉਹ ਤਾਂ ਜਿੰਨਾ ਹੁਣ ਇਸ ਟਾਈਮ ਹੈ ਆਪਾਂ ਤਾਂ ਓਨਾ ਹੀ ਦੱਸਣਾ ਕਿ ਹਲੇ ਆਪਣੇ ਕੋਲ ਤਾਂ ਆਈ ਆ, ਅੱਜ ਹੀ ਆਈ ਆ ਜੀ।
ਹੂੰ ਠੀਕ ਆ ਬਾਈ।
ਵੇਟ ਆਈਲੀ ਸੀਗੀ, ਸੇਵਾ ਨੇ ਉਹਨਾਂ ਦੀ।
ਹੂੰ ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਬਸ ਜੈ ਜੇ ਅਠੱਤੀ ਹਜ਼ਾਰ ਦੀ ਦੇਣੀ ਜੀ ਬੈੜ।
ਅਠੱਤੀ ਹਜ਼ਾਰ ਰੁਪਇਆ, ਮਾਨਤਾਨ ਹੋ ਜਾ।
ਹਾਂਜੀ, ਆਪਾਂ ਮਾਨ ਤਾਂ ਛੋੜ ਛੱਪੇ ਕਰ ਲਾਂਗੇ ਜੀ ਬਸ ਵੀ ਆਪਾਂ ਮੁੱਲ ਹੀ ਨਹੀਂ ਆਪਾਂ ਹੋਇਆ ਕਰਦੇ ਗਾ।
ਠੀਕ ਹੈ, ਓਕੇ। ਅਠੱਤੀ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਬਾਈ ਦੇ ਜਾਇਜ਼ ਹੀ ਆ ਬਾਈ, ਤੇ ਬਾਹਲਾ ਬਾਈ ਨੇ ਓਲਾ ਜਿਹਾ ਨਹੀਂ ਰੱਖਿਆ, ਪੱਕੇ ਜੇ ਮੁੱਲ ਰੱਖਿਆ, ਕੋਈ ਕੱਚਾ ਜਿਹਾ ਮੁੱਲ ਨਹੀਂ ਕਰਿਆ ਬਾਈ।
ਇਹ ਆਪਾਂ ਮੁੱਲ ਹੀ ਲੋਕਾਂ ਨੂੰ ਪੰਜ ਸੱਤ ਹਜ਼ਾਰ ਆਪਣਾ ਮੁੱਲ ਦਾ ਬੱਟਾ ਹੁੰਦਾ ਜੀ, ਉਹ ਗੱਲ ਨਹੀਂ ਹੋਈ।
ਹੂੰ ਸਹੀ ਗੱਲ। ਨਿਆਣਾ ਪਾ ਕੇ ਬਾਈ ਕਹਿੰਦਾ ਧਾਰਾ ਮਾਰ ਕੇ ਦਿਖਾ ਦਿੰਦਾ, ਕੋਈ ਚੱਕਰ ਹੀ ਨਹੀਂ। ਥਣ ਦੇਖੋ ਬਾਈ, ਪਸਮਾ ਕਰਕੇ ਥਣ ਬਹੁਤ ਸੋਹਣਾ ਕੱਢਦੀ ਹੈ ਨਾ ਜੀ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਆ ਬਾਈ,
ਬੜਾ ਸੋਹਣਾ ਕੱਢਦੀ ਜੀ ਥਣ, ਪੂਰਾ ਚੰਗਾ ਥਣ ਬਣਾ ਲੈਂਦੀ ਜੀ। ਸ਼ਾਂ ਹੋ ਜਾਂ ਗੱਲ ਬਾਕੀ।
ਠੰਡੀ ਬਹੁਤ ਹੈ ਨਾ।
ਲਓ ਜੀ।
ਲੈ ਚਵਾਈ ਬਹੁਤ ਚੰਗੀ ਆ ਬਾਈ ਹਨਾ, ਚੋਣ
ਹਾਂਜੀ, ਚਵਾਈ ਬਹੁਤ ਚੰਗੀ, ਬਸ ਸਾਰੀ ਬੈੜ ਹੀ ਚੰਗੀ ਹੈ ਜੀ, ਇਹਦਾ ਮਤਲਬ ਥਾਂ ਹੀ ਨਹੀਂ ਉਹਨਾਂ ਦੇ ਵੇਟ ਇਹਦੀ ਸੀ।
ਸਮਾਈ ਨਹੀਂ ਸੀ। ਹਾਂ, ਸਮਾਈ ਦਾ ਚੱਕਰ ਪੈ ਜਾਂਦਾ।
ਇਹਦਾ ਪੱਠੇ ਵੀ ਨਹੀਂ ਵਿਚਾਰੇ ਨੂੰ ਰਾਜੇ ਮੈਂ ਥਣ ਦੇਖੋ ਜੀ ਕਿੰਨਾ ਕਿੱਡਾ ਕੱਢ ਗਈ।
ਹੂੰ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਚ ਦੇ ਥਣ।
ਹਾਂ
ਲੈ ਚਵਾਈ ਬਹੁਤ ਚੰਗੀ ਹੈ ਨਾ ਬਾਈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ।
ਹਾਂ, ਮਗਲ ਖਾਣਾ ਜੀ। ਹਾਂਜੀ, ਮੈਂ ਗੱਲ ਹੀ ਨਹੀਂ ਜੀ ਕੋਈ।
ਥਣ ਦਾ ਸਾਈਜ਼ ਚੈੱਕ ਕਰ ਲਓ, ਥਣ ਬਹੁਤ ਚੰਗਾ ਲੈ, ਪੂਰੀ ਪੋਲੀ ਧਾਰਾ ਨਾ ਬਾਈ, ਜਵਾਕ ਝੋਲੇ ਬਾਈ।
ਲਓ ਜੀ। ਹਾਂਜੀ, ਪੂਰੀ ਮਹਾ ਜਿਵੇਂ ਮਰਜ਼ੀ ਚੋਈ ਜੀ, ਪੈਰ ਨਹੀਂ ਹਿਲਾਉਂਦੀ ਜਿੱਥੇ ਖੜ ਗਈ ਗਾ, ਪੈਰ ਨਹੀਂ ਹਿਲਾਉਂਦੀ ਜੀ।
ਮੁੱਲ ਅਠੱਤੀ ਹਜ਼ਾਰ ਰੁਪਇਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊ। ਪੈਰ ਵੀ ਨਹੀਂ ਹਿਲਾਉਂਦੀ। ਪਛਾਣ ਤੋਂ ਆਰਡਰ ਆਰਡਰ ਦੇਖੋ ਬਾਈ, ਕਮਾਲ ਦਾ ਸੋਹਣਾ ਆਰਡਰ ਲੈ ਕਰ।
ਦੇਖੋ ਜੀ, ਬਾਕੀ ਗਾਂ ਨੂੰ ਪਾਲਣ ਚ ਵੀ ਆਉਂਦੀ ਜੀ ਬੈੜ ਬੰਦੇ ਕੋਲੇ ਹੋ ਜਾਣੀਆਂ ਸਾਫ ਸੁਥਰੀ।
ਹੂੰ ਅੱਗੇ ਬਾਈ ਚਾਰ ਨੰਬਰ, ਕਿਹੜਾ ਸੂਸ ਹੁੰਦੀ ਹੈ?
ਇਹ ਦੂਜਾ ਸੂੰਦੇ ਬਾਈ ਜੀ, ਕੱਚੀ ਹਫ਼ਤੇ ਕੁ ਦੀ।
ਠੀਕ ਆ, ਹਫ਼ਤੇ ਦੀ ਕੱਚੀ ਆ ਬਾਈ, ਢਿੱਲਾਂ ਬਹੁਤ ਪਈਆਂ ਨਾ, ਢਿੱਲਾਂ ਬਹੁਤ ਪਈਆਂ, ਥਣ ਬਹੁਤ ਕਮਾਲ ਦਾ ਯਾਰ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਮੁੱਠੀ ਤੇ ਥਣ।
ਹਾਂਜੀ ਹਾਂਜੀ, ਢਿੱਲਾਂ ਢੁੱਲਾਂ ਬਹੁਤ ਹੈ ਜੀ, ਸਫਾਈ ਬਹੁਤ ਹੈ ਜੀ। ਲਓ ਜੀ, ਖੜ ਜਾ ਪੁੱਤ, ਖੜ ਜਾ ਖੜ ਜਾ।
ਖੋਲਿਓ ਬਾਈ ਤੋਰੇ।
ਬਾਕੀ ਕੱਦ ਕੁੱਦ ਬਹੁਤ ਆਈ ਬੈੜ ਦਾ।
ਹਫ਼ਤੇ ਕੁ ਦੀ ਕੱਚੀ ਆ, ਫੁੱਲ ਕੱਦ ਦਾ, ਪ੍ਰਿੰਟ ਬਹੁਤ ਚੰਗਾ, ਚੰਗੀ ਆ ਬੜ, ਸਮੀ ਪਲੀ ਆ, ਰਾਜੀ ਆ ਬਾਈ। ਕੀ ਰਿਕਾਰਡ ਆ ਬਾਈ ਦੁੱਧ ਦਾ?
ਇਹ ਸਤਾਰਾਂ ਲੀਟਰ ਦੱਸਿਆ ਜੀ ਮਾਲਕਾਂ ਨੇ ਪਿਛਲੇ ਸੂਏ ਦਿੱਤਾ ਹੈਗਾ ਵੀ ਆਈ ਦਾ ਹੁਣ ਮੰਨ ਲਾ ਸੇਵਾ ਵਾਲੇ ਬੰਦੇ ਕੋਲ ਜਾ ਵੜੀ, ਮੰਨ ਲਓ ਉਹਨੇ ਸੇਵਾ ਨਹੀਂ ਸੀ ਵਾਲੀ ਐਡੇ ਬੰਦੇ।
ਠੀਕ ਆ। ਹੂੰ ਸਹੀ ਗੱਲ ਆ ਬਾਈ, ਕੱਦ ਫੁੱਲ ਆ ਬਾਈ, ਕੱਦ ਕਰਨੀ ਕੋਈ ਘਾਟ ਨਹੀਂ, ਲੇਵਾ ਵੀ ਚੰਗਾ ਤਿਆਰ ਕਰੂ। ਹਫ਼ਤੇ ਕੁ ਦੀ ਬਾਈ ਕੱਚੀ ਦੱਸਦਾ, ਹਫ਼ਤੇ ਕੁ ਨੂੰ।
ਦੂਜਾ ਸੂਆ ਪਿਓਰ ਦੂਜਾ ਸੂਆ ਸੂੰਦੀ ਹੈ ਜੀ।
ਠੀਕ ਆ ਬਾਈ।
ਹਾਂਜੀ,
ਹੂੰ ਕੀ ਮੁੱਲ ਆ ਬਾਈ ਇਹਦਾ ਫਿਰ?
ਇਹਦਾ ਪਚਵੰਜਾ ਹਜ਼ਾਰ ਜੀ।
ਮਾਨਤਾਨ ਹੋ ਜੂ ਬਾਈ?
ਮਾੜਾ ਮੋਟਾ ਕਰ ਲਾਂ ਜੀ ਮਾਨਤਾਨ ਬਸ।
ਠੀਕ ਆ ਬਾਈ, ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸੁਨੱਖੀ ਆ, ਕੱਦ ਕਾਠ ਵਾਲੀ ਆ ਬਾਈ।
ਇਹ ਕੱਚੀ ਕੱਚੀ ਦਾ ਮੁੱਲ ਆ ਜੀ ਬੈਠ ਦਾ ਸੱਠ ਪੈਂਹਠ ਹਜ਼ਾਰ ਨੇ ਜੀ।
ਹੂੰ ਉਰੋਂ ਵੀ ਲੇਵਾ ਦਿਖਾ ਦਿੰਦੇ।
ਬਾਕੀ ਐ ਨਹੀਂ ਗੱਲ ਕੋਈ, ਆ ਲੇਵਾ ਲੂਆ ਦੇਖ ਲਓ ਜੀ ਮੂਹਰੋਂ, ਐ ਕੱਚੀ ਕੱਚੀ ਹੈਗੀ, ਮਤਲਬ ਸਫਾਈਆਂ ਪੂਰੀਆਂ, ਨਾੜਾਂ ਨੂੜਾਂ ਦੁੱਧ ਵਾਲੀਆਂ ਪੂਰੀਆਂ ਮੋਟੀਆਂ, ਨਹੀਂ ਗੱਲ ਕੋਈ।
ਕਿਆ ਵਾ, ਸਹੀ ਗੱਲ ਆ ਬਾਈ, ਲੇਵਾ ਬਹੁਤ ਕੰਮ ਦਾ ਹਨਾ ਬੈੜ ਦਾ, ਫੀਟਿੰਗ ਵਾਲਾ ਲੇਵਾ।
ਹਾਂਜੀ, ਪੂਰੀ ਫੀਟਿੰਗ ਵਾਲਾ ਹੈਗਾ, ਐ ਨਹੀਂ ਕੋਈ ਟੁੱਟ ਮਾਜਾ ਨੀਗਾ,
ਹਾਂ, ਟੁੱਟਵਾਂ ਜਿਹਾ ਲੇਵਾ ਨਹੀਂ ਹੈਗਾ ਬਾਈ, ਕਿਆ ਬਾਤ।
ਪੂਰਾ ਸਾਫ ਆ, ਪੂਰਾ ਮੁੱਠੀ ਦਾ ਥਣ ਹੈ ਜੀ, ਕੋਈ ਚੱਕਰ ਨਹੀਂ ਜੀ।
ਹੂੰ ਓਕੇ ਬਾਈ।
ਬਾਕੀ ਠੰਡੀ ਬਹੁਤ ਜ਼ਿਆਦਾ।
ਅੱਗੇ ਬਾਈ ਪੰਜ ਨੰਬਰ, ਕਿਹੜਾ ਸੂਆ ਹੁੰਦੀ ਹੈ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਵੀ ਦੂਜਾ ਸੂੰਦੀ ਹੈ ਜੀ, ਇਹ ਇਹਦਾ ਹਫਤਾ ਕਹਿ ਲਓ ਜੀ, ਅੱਠ ਦਸ ਦਿਨ।
ਹਫ਼ਤਾ ਕੁ ਲਊਗੀ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ, ਇਹ ਤਾਂ ਮਾੜੇ ਘਰੋਂ ਲਈ ਜੀ ਆਪਾਂ, ਸੇਵਾ ਨਹੀਂ ਸੀ ਬੰਦਿਆਂ ਦੀ।
ਹੂੰ
ਉਹ ਮਤਲਬ ਦੱਸਦੇ ਬਾਰਾਂ ਕਿਲੋ ਦਿੱਤਾ ਪਿਛਲੀ ਸੂਏ, ਬੈਠ ਤੋਂ ਮਤਲਬ ਜਾਤ ਪਾਤ ਲਈ ਸਮਾਈ ਵਾਲੇ ਬੰਦੇ ਕੋਲ ਤਾਂ ਦੁੱਧ ਪੰਦਰਾਂ ਸੋਲਾਂ ਕਿਲੋ ਦਿਓ ਜੀ।
ਹੂੰ ਖੋਲਿਓ ਬਾਈ, ਤੋਰੇ ਮੜੇ।
ਥੋੜੀ ਜਿਹੀ ਬਾਈ ਕਹਿੰਦਾ ਸਮਾਈ ਘੱਟ ਸੀ ਜਿੱਥੋਂ ਲਈ ਆ ਹਨਾ, ਫਿਰ ਵੀ ਬਾਈ ਕਹਿੰਦਾ ਉਹਨਾਂ ਨੇ ਬਾਰਾਂ ਕੁ ਲੀਟਰ ਦਾ ਇਹਦਾ ਰਿਕਾਰਡ ਦੱਸਿਆ ਬਾਈ। ਚੰਗੀ ਆ ਵੜ, ਸੁਨੱਖੀ ਆ, ਥਣ ਲੇਵਾ ਚੰਗਾ, ਕੱਦ ਵਿੱਡ ਠੀਕ ਆ, ਫਰੰਟ ਫਰੰਟ ਵੀ ਕਰਮ ਵਾਲੀ ਦਾ ਚੰਗਾ।
ਨਾ ਉੱਤੇ
ਬਾਕੀ ਤੋਰਾ ਦਿਖਾਉਂਦੇ ਆ ਬਾਈ ਫੈੜ ਦਾ।
ਅੰਗ ਬਥੇਰੇ ਚੰਗੇ ਜੀ ਸਾਰੇ ਕਾ, ਜਾਤ ਦਾਤ ਆ ਗਈ, ਅੰਗ ਚੰਗੇ ਆ, ਸਫਾਈ ਆ ਸਾਰੀ।
ਹੂੰ ਸਹੀ ਗੱਲ ਆ। ਹਾਂ, ਤੋਰਾ ਤਾਰਾ ਬਹੁਤ ਚੰਗਾ।
ਫਿੱਕੀ ਜ਼ਰੂਰ ਆ ਬਸ ਤੁਹਾਡੇ ਸਾਹਮਣੇ ਹੈਗੀ ਵੀ ਕੋਈ ਤੋਰੇ ਤਾਰੇ ਦਾ ਦੇਖੋ ਐ ਨਹੀਂ ਕੋਈ ਦਿੱਕਤ, ਪਰ ਪੱਠੇ ਨਹੀਂ ਵਿਚਾਰੇ ਨੂੰ ਦਾਣਾ ਨਹੀਂ ਮਿਲਿਆ ਵਾ ਅੱਜ ਨੇ।
ਹਾਂ, ਥੋੜੀ ਫਿੱਕੀ ਜ਼ਰੂਰ ਆ ਬਾਈ। ਹੂੰ ਸਹੀ ਗੱਲ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਆ ਫਿਰ?
ਬਾਈ ਅਠੱਤੀ ਹਜ਼ਾਰ ਦੀ ਦੇ ਦਾਂਗੇ ਜੀ।
ਅਠੱਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਵੜ, ਸੁਨੱਖੀ ਆ ਬਾਈ।
ਸਾਡੇ ਪੁੱਤ
ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਜਿਹੜਾ ਕਮਾਲ ਦਾ ਤਿਆਰ ਕਰੂ। ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਮੁੱਲ ਅਠੱਤੀ।
ਬੈਠ ਤਾਂ ਪੰਤਾਲੀ ਛਿਆਲੀ ਹਜ਼ਾਰ ਦੇ ਪੰਜਾਹ ਨੂੰ ਵੀ ਹੱਥ ਲਾਊ ਜੀ।
ਹੂੰ ਸਹੀ ਗੱਲ ਆ, ਸਹੀ ਗੱਲ, ਢਿੱਲਾਂ ਬਹੁਤ ਪਈਆਂ।
ਤਿਆਰ ਕਹਿੰਦਾ ਦੇਖੋ ਕਿੰਨਾ ਸਾਫ ਸੁਥਰੀ ਹੈ ਜੀ, ਢਿੱਲਾਂ ਢੁੱਲਾਂ ਬਹੁਤ ਪਈਆਂ ਜੀ।
ਹੂੰ ਸਹੀ ਗੱਲ ਆ, ਸਹੀ ਗੱਲ ਆ।
ਜਾਤ ਪਾਤ ਹੈਗਾ ਕਿਹੜਾ ਉਹਦਾ ਗੱਲ ਬਸ ਸਮਾਈ ਬਣਾ ਥੋੜੀ ਜਿਹੀ ਵਿਚਾਰੀ, ਠੰਡੀ ਬਥੇਰੀ ਹੈ।
ਠੰਡੀ ਬਥੇਰੀ ਆ।
ਹਾਂਜੀ,
ਅੱਗੇ ਬਈ ਲਾਸਟ ਕਿਹੜਾ ਸੂਆ,
ਇਹਨੇ ਵੀ ਦੂਜਾ ਸੂਣਾ ਬਾਈ ਜੀ, ਇਹ ਵੀ ਹਫ਼ਤੇ ਕੁ ਦੀ ਕੱਚੀ ਹੈ ਜੀ ਬਸ।
ਕਿੰਨੇ ਦਿਨ ਲੈਂਦੀ ਆ ਬਈ? ਹਫ਼ਤੇ ਦੀ ਕਿਤੇ। ਆਰਡਰ ਕਮਾਲ ਦਾ ਯਾਰ ਹਨਾ, ਬਾਹਲਾ ਘੈਂਟ ਆਰਡਰ ਆ ਬਈ।
ਆਰਡਰ ਬਾਹਲਾ ਜੀ ਹੁੰਦਾ, ਬਾਹਲਾ ਘੈਂਟ ਆ ਜੀ।
ਲੈ ਕਿਆ ਬਾਤ ਆ, ਲੈ ਢਿੱਲਾਂ ਦੇਖੋ, ਲੈ ਥਣ ਦੇਖੋ ਬਈ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ ਪੂਰੀ ਵਿੱਚ ਹੈ।
ਦੇਖੋ ਢਿੱਲਾਂ ਢੁੱਲਾਂ ਵੇਖੋ ਜੀ, ਹੂੰ ਢਿੱਲਾਂ ਢੁੱਲਾਂ ਬਾਹਲੀਆਂ ਬਾਈ, ਉਹਨਾਂ ਹੀ ਮੋਹਰ ਨੂੰ ਜੀ। ਇੱਧਰ ਨੂੰ ਦੇਖ ਲਓ, ਲਓ ਜੀ, ਨਾਲੇ ਕੱਚੀ ਕਰਕੇ ਮਤਲਬ ਵੀ ਜੋਸ਼ ਨਹੀਂ ਕਰਿਆ ਹਲੇ।
ਉਹਨਾਂ ਹੀ ਮੋਹਰ ਨੂੰ ਤਿਆਰ ਕਰੀ ਬੈਠੀ ਆ ਹਨਾ। ਕਿਆ ਬਾਤ ਆ, ਨਾੜਾਂ ਫੁੱਲ ਚੰਗੀਆਂ। ਨਾੜ ਦੇਖੋ ਦੁੱਧ ਵਾਲੀ, ਦੁੱਧ ਵਾਲੀ ਨਾੜ ਬਹੁਤ ਵੱਡੀ ਹੈ।
ਦੁੱਧ ਵਾਲੀ ਨਾੜ ਦੇਖੋ ਜੀ।
ਸਹੀ ਗੱਲ, ਕਿਆ ਬਾਤ।
ਮੰਨ ਲਾ ਵੀ ਆਪਾਂ ਤਾਂ ਹੁਣ ਅਗਲਾ ਕੁਛ ਮਰਜ਼ੀ ਸਮਝ ਕੇ ਲੈ ਜੇ, ਅਗਲੇ ਨੇ ਪਿਛਲੇ ਸੂਏ ਦਾ ਉੱਨੀ ਲੀਟਰ ਦੁੱਧ ਦਾ ਰਿਕਾਰਡ ਦੱਸਿਆ ਹੈਗਾ।
ਅੱਛਾ
ਅਗਲਾ ਆਪਣੇ ਨੂੰ ਭਾਵੇਂ ਦਸ ਕਿਲੋ ਮੰਨ ਕੇ ਲੈ ਲੇ ਤੇ ਵੀਹ ਮੰਨ ਕੇ ਲੈ ਲੇ ਜੀ, ਉਹ ਆਪਦੀ ਅਗਲਾ ਦੇਖ ਕੇ ਲਵੇ, ਪਰ ਅਗਲੇ ਨੇ ਦੱਸਿਆ ਉਨੀ ਕੁ ਆਪਾਂ ਗੱਲ ਦੱਸਤੀ ਅਗਲੇ ਨੂੰ।
ਹਾਂ ਬਈ ਸਹੀ ਹੈ, ਆਪਦੀ ਸਮਝ ਨਾਲ ਲਿਆ। ਠੀਕ ਹੈ ਬਾਈ।
ਆਪਣੇ ਪਡੰਗਰ ਕੋਈ ਵੀ ਲੈਣਾ ਜੀ, ਬੰਦਾ ਆਪਦਾ ਨਿਰਖ ਪਰਖ ਕੇ ਲੈ ਜੇ, ਜੇ ਅਸੀਂ ਕੁਛ ਵੀ ਕਹਿਣੇ ਭਾਵੇਂ ਕੁਛ ਮੰਨ ਕੇ ਲੈ ਜੀ ਅਗਲਾ।
ਹੂੰ ਸਹੀ ਗੱਲ ਆ ਬਾਈ ਹਨਾ।
ਹਾਂ, ਆਪਾਂ ਨੂੰ ਕੋਈ ਚੱਕਰ ਨਹੀਂ, ਆਪਦਾ ਆਈਡੀਆ ਲਾ ਦੇ ਜੀ ਅਗਲਾ।
ਹਾਂ, ਆਪਦਾ ਆਈਡੀਆ ਲਾ ਲਿਆ ਬਾਈ ਹਨਾ ਬਾਈ। ਖੋਲਿਓ ਬਾਈ, ਤੋਰਿਓ।
ਉਹਦਾ ਜਿਹਨੂੰ ਪਰਖ ਆ ਜੀ ਚੀਜ਼ ਦੀ, ਬੰਦੇ ਨੂੰ ਪਤਾ ਹੀ ਹੁੰਦਾ ਜੀ, ਉਹ ਤਾਂ ਵਾਧੂ ਗੱਲਾਂ ਹੁੰਦੀਆਂ।
ਹਾਂਜੀ ਹਾਂਜੀ ਸਹੀ ਗੱਲ। ਫੇਸ ਬੜਾ, ਫੇਸ ਬੜਾ ਚੰਗਾ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ।
ਹੁਣ ਬੈੜ ਮੰਨ ਲਾ ਇਹਦਾ ਜਿੱਦੇ ਸੂਪੀ ਬੈੜ ਬਾਹਲੇ ਕੰਮ ਦੀ ਹੈ ਜੀ।
ਬਰੀਕੀ ਬਰੂਕੀ ਚ ਬਹੁਤ ਆ, ਲੇਵਾ ਕਮਾਲ ਦਾ, ਠੰਡੀ ਠੰਡੀ ਫੁੱਲ ਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ।
ਹਾਂਜੀ
ਕੀ ਮੁੱਲ ਆ ਬਾਈ ਜਾਇਜ਼ ਦਾ?
ਬਾਈ ਜੀ ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਬਾਈ, ਮਾਨ
ਮੁੱਲ ਕੋਈ ਪਚਵੰਜਾ ਕਰਾ ਲੇ, ਸੱਠ ਕਰਾ ਲੇ, ਅੜਤਾਲੀ ਹਜ਼ਾਰ ਦੀ ਬੈੜ ਦੇ ਦਾਂਗੇ।
ਠੀਕ ਆ। ਅੜਤਾਲੀ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਕਰਾਉਣਾ ਪਚਵੰਜਾ ਕਰਾ ਲਓ, ਸੱਠ ਕਰਾ ਲਓ, ਮੁੱਲ ਜਾਇਜ਼ ਆ ਬਾਈ, ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਕੱਚੀ ਕੱਚੀ।
ਦੁੱਧ ਤਾਂ ਐ ਨਹੀਂ ਪਤਾ ਵੀਹ ਕਿਲੋ ਚਵਾ ਦੇ ਜੀ ਆਪਾਂ, ਮੰਨ ਲਾ ਵੀ ਅਗਲਾ ਸਮਝ ਆਪਦੀ ਜਾਂ ਜਿਹੜਾ ਮਰਜ਼ੀ ਲੈ ਜੇ, ਪਰ ਮੈਨੂੰ ਉਮੀਦ ਹੈ ਵੀ ਚੰਗੀ ਆ ਦੁੱਧ ਦੀ ਜੀ, ਝੋਲੀ ਝਾਲੀ ਬਹੁਤ ਹੈ ਜੀ।
ਹੂੰ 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 ਸਹੀ ਗੱਲ, ਕੱਚੀ ਕੱਚੀ ਆ ਬਾਈ, ਦਿਨ ਲੈਂਦੀ ਆ, ਆਰਡਰ ਬਹੁਤ ਸੋਹਣਾ ਤਿਆਰ ਕਰੂ। ਨਗ ਸੀ ਭਰਾ ਕੋਲੇ ਛੇ, ਤਿੰਨ ਗੱਬਣਾ ਨੇ, ਤਿੰਨ ਤਾਜ਼ੀਆਂ ਸੂਈਆਂ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।